ਇੱਥੇ ਆ ਕੇ ਬੈਠ। ਉਹ ਕੀ ਕਰਦੇ ਹੋ ਤੁਸੀਂ ਭਾਈ?
ਝੋਨਾ ਝਾੜਦੇ ਜੀ।
ਝੋਨਾ ਝਾੜਦੇ ਹੋ? ਕਿਹਨੇ ਕਿਹਨੇ ਪੁੱਛਿਆ, ਕਿਹਦਾ ਕੁਛ ਕਿਹਾ ਤੁਸੀਂ?
ਪੁੱਛਣਾ ਕਿ ਉਹ ਆ ਰਹੇ ਬੀਆ ਜੀ, ਸਾਡਾ ਨਵਾਂ ਬੀਆ।
ਉਹ ਬਾਹਰ ਤਾਂ ਮੇਰਾ, ਤੇਰਾ ਵੀ ਉਹ ਸੁੱਕਾ ਹੀ ਆ ਗਿਆ। ਹਾਂ, ਨਹੀਂ ਨਹੀਂ ਭਾਈ, ਮੈਂ ਤਾਂ ਦਿਖਦੇ ਦੋ ਲਊਂਗਾ, ਸਿੱਧੀ ਗੱਲ ਆ, ਝਾੜਨਾ ਝਾੜਨੀ ਭਾਈ, ਹਟ ਜਾ ਆਪਦਾ।
ਜੀ ਹੋਰ। ਅੱਛਾ, ਉਹ ਤੂੰ ਦੋ ਹੀ
ਆਹੋ।
ਕੀ ਮਹਿੰਗਾ
ਲੈ ਲਈ, ਤੂੰ ਦੋ ਹੀ ਲੈ ਲਈ।
ਹਾਂ ਹਾਂ, ਹੁਣ ਤਾਂ ਬਣ ਗਈ ਨਾ ਗੱਲ।
ਚੱਲ।
ਕੱਲੇ ਦੋ ਨਾਲ ਨੀ ਸਰਨਾ, ਨਾਲ ਹੁੰਝ ਦੀ ਲਿਆ ਉਹ ਵੀ ਲੱਗੂਗੀ ਮਾੜੀ ਮੋਟੀ, ਖਰਚਾ ਪੁੱਠਾ, ਬੁੜੇ ਬੰਦੇ ਗੋਡੇ ਦੁਖਦੇ ਆ।
ਹਾਂ, ਉਹ ਦੇ ਦਾਂਗੇ, ਦੇ ਦਾਂਗੇ ਤੇ
ਕੋਈ ਗੋਲੀ ਗੱਪਾ ਵੀ ਲਿਆਇਓ ਨਾਲ ਸ਼ਗਨ ਛਕਾਉਣ ਨੂੰ, ਫੇਰ ਹੁੰਜਾ ਜਾਊ ਪੜੇ ਇਹ।
ਉਹ ਲੇਬਰ ਲਭਾ ਦਾਂਗਾ ਉਹ ਲੇਬਰ।
ਹੈਂ, ਨਹੀਂ ਇਹ ਤਾਂ ਸਾਰਾ ਕੁਝ ਬਾਹਲਾ ਕੁਛ ਕਰਨਾ ਪਊ ਹੂੰ ਹਜਾਈਆ।
ਅੱਛਾ, ਹਾਂ,
ਜਿਹਦੇ ਝਾੜ ਕੇ ਤੁਰ ਜਾਓਗੇ ਨਾ, ਇੱਥੇ ਮਸ਼ੀਨ ਵਾਲਾ ਆਵੇ ਵਾਢੇ ਚ, ਮਸ਼ੀਨ ਭੇਜੋਗੇ?
ਅੱਛਾ, ਹਾਂ, ਤੇ ਝਾੜਦੇ ਮਸ਼ੀਨ ਤੇ ਭੇਜਾਂਗੇ। ਨਹੀਂ, ਹਾਂ, ਨਹੀਂ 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 ਨਹੀਂ, ਨਾ ਨਾ ਨਾ, ਸਾਰਾ ਕੁਛ ਕਰਾਂਗੇ ਯਾਰ।
ਉੱਤੋਂ ਨਾ ਵੱਢ ਕੇ ਮੁੜ ਕੇ ਜੜ ਚੋਂ ਵਢਾਊਂਗਾ। ਹਾਂ, ਖਰਚੇ ਛੱਡ ਜੇ ਕਿਤੇ ਇੱਥੇ ਮੇਰਾ ਕੋਈ ਬਲ ਨਹੀਂ ਪੈਣਾ ਇੱਥੇ ਇਹੋ ਜਿਹੇ ਕੰਮ ਤੇ। ਵਧੀਆ ਉਹ ਢੋਲ ਭੰਨੀ ਜਾਂਦੇ ਪਰਾਂ ਹਜ਼ਾਰ ਰੁਪਏ ਦਾ ਤਾਂ।
ਲੈ, ਤੇ ਹੁਣ ਹੋਰ ਆ, ਹੁਣ ਐ ਥੋੜੀ ਵੀ ਇਹ ਮਾੜਾ ਮੋਟਾ ਮਾੜਾ ਮੋਟਾ ਕੰਮ ਆ।
ਹਾਂ, ਢੋਲ ਤਾਂ ਘਰੋਂ ਲਿਆਉਂਦੇ ਕੋਲੇ ਪਿਓ, ਫਿਰ ਦਾਰੂ ਦਾ ਪਈ ਪਾਉਣ ਦਾ ਬੁੜਾ ਹੈ ਜੇ ਕੋਈ। ਹੈਂ।
ਉਹ ਦਾਰੂ ਪਾਉਣ ਵਾਸਤੇ ਵੀ ਸਾਰਾ ਕੁਝ ਕਰਾ ਕਰਾਂਗੇ। ਹਾਂ
ਅੱਛਾ ਚਲੋ ਝਾੜ ਲਓ ਫਿਰ, ਮੈਂ ਇੱਥੇ ਬਹਿ ਜਾ।
ਹਾਂ, ਬਹਿ ਜਾ ਬਹਿ ਜਾ ਬਹਿ ਜਾ।
ਜੇ ਦੋ ਗੱਟੇ ਭਰ ਕੇ ਵੱਧ ਨਾ ਲੈ ਜੀ ਮੇਰਾ ਵੀਰ।
ਨਹੀਂ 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 ਨਹੀਂ।
ਨਾ ਚੱਕ ਫਿਰ ਪਾ ਲਾ।
ਕੀ ਵਾਲਾ ਮਹਿੰਗਾ
ਵੀਹ ਪੈਸੇ ਬਾਹਰੋਂ ਮੰਗਾਇਆ ਸੀ ਮੈਂ।
ਅੱਛਾ, ਤੂੰ ਆਗਾ।
ਆਹੋ, ਲੈਣ ਤਾਂ ਭੁੱਖੀ ਗਿਆ ਸੀ, ਲੈਣ ਤਾਂ ਭੁੱਖੀ ਗਿਆ ਸੀ, ਉਹਨਾਂ ਨੇ ਮੈਨੂੰ ਵੀਹ ਪਾਤਾ। ਚੱਲ ਮਹਾ ਭਾਈ ਆ ਵੀ ਚੰਗਾ ਜਿਹੜਾ ਪਾਤਾ ਦੋ ਸੇ, ਤੇ ਤੂੰ ਮੈਨੂੰ ਜਮਾਂ ਹੀ ਠੱਗੀ ਜਾਂਦਾ ਇੱਥੇ ਕੁੜਿਆ ਪਿਆ।
ਉਹ ਨਹੀਂ ਨਹੀਂ, ਉਹ ਨਹੀਂ, ਠੱਗਣ ਗੱਲ ਕਿਹੜੀ ਯਾਰ, ਤੇ ਸਾਹਮਣੇ ਖੜਦੀ ਨੇ।
ਹਾਂ, ਤੇ ਹੋਰ ਕਸਰ ਹੈ ਕੋਈ ਹੁਣ?
ਹਾਂ,
ਉਹ ਕਸਰ ਹੈ ਕੋਈ ਹਾਲ ਦੇ ਬੇੜਾ ਨੂੰ ਦੇਖਦੇ ਦੇਖ, ਇਹੋ ਜਿਹਾ ਛੰਡ ਸਮਾਰ ਕੇ ਦਊਂਗਾ ਗੱਟੇ ਵਧੀਆ।
ਅੱਛਾ, ਤੇ ਪੰਜ ਗੱਲ ਕਿਹੜੀ ਕਰਦਾ
ਹਾਂ, ਇਹਦੇ ਫੂਸ ਫਲ ਪਾ ਕੇ ਭਰ ਕੇ ਤੋੜ ਦੇ, ਲੈ ਜਾ ਬਾਈ ਓਏ।
ਆ, ਗੱਲ ਕਿਹੜੀ ਕਰਦਾ ਕਿਉਂ ਤੂੰ ਪੈਸੇ?
ਅੱਛੀ ਬਾਤ, ਚੰਗਾ ਭਾਈ, ਚੱਲਿਆ ਮੈਂ ਤਾਂ ਫਿਰ, ਚੱਲਿਆ ਮੈਂ ਤਾਂ ਫਿਰ ਹੁਣ।
ਹੈਂ, ਜਾ ਜਾ ਜਾ,
ਕਿਉਂ ਚੋਰੀ ਕਰਨੀ ਹੈ? ਜਾ ਜਾ ਬਾਈ, ਇੱਥੇ ਤੂੰ ਗੱਟਾ ਪਰ ਤੁਰਦਾ ਲੱਗ ਬਾਣ ਚੋਂ ਪਰੇ ਮੇਰੇ ਚੋਂ, ਐਵੇਂ ਜੜਾਂ ਗਾਲੀ ਜਾਂਦਾ ਚੌੜਾ ਜਿਹਾ, ਮਸਾਂ ਪਾਲੇ ਆ ਪੁੱਤਾਂ ਨੂੰ ਇਹ।
ਆਈ ਤਾਂ ਜਾ।
ਆ ਜਾ ਲਾ, ਤੇਰਾ ਦਿਹਾੜੀਆ ਭੋਰੀ ਜਾਂਦਾ, ਕਰ ਲਾ ਗੱਲ।
ਲਿਆ ਤੇ ਨੇ
ਆਹ ਦੇਖ ਹਰੇ ਵੱਢੀ ਜਾਂਦੇ, ਸਾਰਾ ਕੁਝ ਨਹੀਂ ਹੁੰਦਾ, ਮਸਾਂ ਪਾਲਿਆ ਪੁੱਤਾਂ ਨੂੰ, ਸਾਰਾ ਕੁਝ ਹੁੰਦਾ ਇਹ।
ਇਹ ਸਾਰਾ ਕੁਝ ਹੀ ਹੁੰਦਾ ਹੁੰਦਾ ਵਾਹਣ 'ਚ।
ਹਾਂ,
ਉਹ ਇਹ ਤਾਂ ਖੇਤੀ ਆ,
ਉਹ ਖੇਤੀ ਕਿਹੜਾ ਬਿਨਾਂ ਕਰੇ ਤੋਂ ਹੁੰਦੀ ਐ?
ਨਹੀਂ ਤੋ ਤੇ
ਹਾਏ,
ਇਹਦਾ ਕਰਮਾਂ ਵਾਲਿਆਂ ਨੂੰ ਮਿਲਦੀ ਆ।
ਕਰਮ ਵਾਲਿਆਂ ਨੂੰ ਮਿਲਦੀ ਐ, ਦੂਜੇ ਬਿਨਾਂ ਕਰਮ ਤੋਂ ਫਿਰਦੇ ਨੇ।
ਤੇ ਹੋਰ ਤੇ ਹੋਰ ਬਿਨ ਕਰਮਾਂ ਦਾ ਫਿਰਦੇ ਸੜਕਾਂ ਤੇ ਥੋੜੀ ਫਿਰਦੀ ਆ।
ਮੈਂ ਅੜਕਾ ਡਿੱਗੇ ਪਿਆ ਸਪਰੇ ਕਰਦਾ, ਅੜਕਾ ਡਿੱਗੇ ਸਪਰੇ ਕਰਦਾ ਬੋਲਦਾ।
ਹਾਂ, ਮੈਂ ਤਾਂ ਇੱਥੇ ਪਤੰਦਰਾ ਪਾਣੀ ਲਹੂ ਇੱਕ ਹੋ ਗਿਆ ਮੇਰਾ ਹਾੜ ਦੇ ਮਹੀਨੇ,
ਉਹ ਤਾਂ ਸਾਰਾ ਕੁਝ ਹੀ ਹੁੰਦਾ ਹੁੰਦਾ ਆ, ਮੁੜ ਕੇ ਆਪਣਾ ਤਾਂ ਕੁਝ ਨਹੀਂ ਆਉਂਦਾ।
ਮੁੜ ਕੇ ਬਣਾਵਾ ਨਹੀਂ ਹੁੰਦਾ, ਪਰ ਹੁਣ ਤਾਂ ਨਾ ਗਾਲੋ ਕਰ ਕਰਾ ਕੇ ਤੁਸੀਂ ਇੱਟਾਂ ਭੰਨੀ ਜਾਂਦੇ ਹੋ ਵਿੱਚੋਂ ਚਾਰ।
ਉਹ ਨਹੀਂ, ਸਾਰਾ ਕੁਝ ਕਰਨਾ ਪੈਂਦਾ ਬਈ।
ਚਲੋ ਹੁਣ ਬਸ ਕਰੋ, ਬਹੁਤ ਹੋ ਗਏ, ਉਹ ਬਹੁਤ ਹੋ ਗਏ।
ਚਾਰ ਵੀ ਹੁਣ ਹੈ। ਨਹੀਂ ਨਹੀਂ,
ਓਏ ਵਾਧੂ ਇੱਥੇ ਐਵੇਂ ਹੀ ਜਾਊ ਝਾੜਿਆ ਵਾ, ਕੀੜੇ ਲੈ ਜਾਣਗੇ।
ਉਹ ਨਹੀਂ ਬਾਬਾ, ਉਹ ਨਹੀਂ,
ਤੁਸੀਂ ਗੱਟੇ ਭਰੋ ਪਹਿਲਾਂ ਛਿਕਨੇ ਆਪਦੇ ਤੋਂ। ਹਾਂ,
ਬਾਣ ਬਹੁਤ ਲਾਉਣਾ।
ਬਹੁਤ ਲਾਉਣਾ।
ਬਹੁਤ ਲਾਉਣਾ, ਹੋਰ ਝਾੜ ਲਓ ਗੱਟਾ ਫਿਰ। ਉਹ ਇੱਕ ਪਰਦੇ ਨਾ ਭਰ ਲਿਓ ਜਵਾਕਾਂ ਤੋਂ, ਪਰਦੇ ਨਾ ਭਰ ਲਿਓ ਇੱਕ, ਜਵਾਕ ਲੜਨਗੇ ਮੈਨੂੰ।
ਹੈਂ, ਇਹ ਗਾ ਕੋਈ ਨਹੀਂ, ਕੋਈ ਨੀ।
ਹੈਂ।